ਕੀ ਨਾਮ ਹੈ ਸੇਵਾ ਸਿੰਘ ਐਮਸੀ ਵਾਰਡ ਨੰਬਰ 15 ਆ ਕੀ ਮਾਮਲਾ ਹੋਇਆ ਤੁਸੀਂ ਦੱਸੋ ਮਾਮਲਾ ਇਹ ਆ ਜੀ ਮੇਰੇ ਵਾਰਡ ਤੋਂ ਮੁੰਡਾ ਗਗਨਦੀਪ ਸਿੰਘ ਗੋਪੀ ਕਹਿੰਦੇ ਉਹਨੂੰ ਤੇ ਇਹ ਆਪਣੀ ਦੁਕਾਨ ਕਰਦੇ ਉੱਤੇ ਮੱਛੀਗੜਾ ਸਾਹਿਬ ਤੇ ਗਗਨਦੀਪ ਮੇਰੇ ਨਾਲ ਮੀਟਦੀ ਆ ਤੇ ਉਤੋਂ ਕੰਮ ਤੋਂ ਜਦੋਂ ਵਾਪਸੀ ਆ ਰਿਹਾ ਜੀ 9 ਵਜੇ ਦੇ ਕਰੀਬ ਤੇ ਪਿੰਡ ਬਾਲਿਉਂ ਲਾਗੇ ਪਿੱਛੋਂ ਕਿਸੇ ਨੇ ਗੱਡੀ ਲਿਆ ਕੇ ਟੱਕਰ ਮਾਰ ਕੇ ਬਾਈਕ ਸੱਟ ਗਈ ਤੇ ਹਮਲਾ ਕਰਕੇ ਉਹ ਜੀਆਂ ਸੱਟਾਂ ਮਾਰੀਆਂ ਟੱਕ ਟੱਕ ਕਾਫੀ ਮਾਰੇ ਟਕੂਏ ਨਾਲ ਤੇ ਜਿਹੜੇ ਉਹ ਕੋਲ ਪੈਸੇ ਸੀਗੇ ਕੋਈ ਪਰੀਪੀ 25000 ਸ਼ਾਇਦ ਵੱਧ ਵੀ ਹੋਵੇ ਵੀ ਨਹੀਂ ਪਤਾ ਉਹ ਲੁੱਟ ਕੋ ਕਰਕੇ ਜਿਹੜੇ ਉਹ ਭੱਜ ਗਏ ਉਸ ਤੋਂ ਬਾਅਦ ਉੱਥੇ ਕੋਈ ਬੰਦੇ ਸੀਗੇ ਲੋਕਲ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਕੰਮ ਹੋ ਗਿਆ ਤਾਂ ਉਹ ਬੰਦੇ ਚੱਕ ਕੇ ਇਹਨਾਂ ਨੂੰ ਸਿਵਲ ਹਸਪਤਲ ਸਮਰਾਲਾ ਲਿਆਏ ਸੀ ਇੱਥੋਂ ਇਹਨਾਂ ਨੇ ਜਿਹੜੀ ਬੰਨ ਦੀ ਟਰੀਟਮੈਂਟ ਕਰਕੇ ਉਦੋਂ ਬਾਅਦ 32 ਰੈਫਰ ਕਰਤਾ ਇਹ ਕਿੱਥੇ ਦਾ ਰਹਿਣਾ ਹੈ ਇਹ ਨੇੜੇ 88 ਸਮਰਾਲਾ ਜੀ ਵਾਰ ਨੰਬਰ 15 ਹਾਂਜੀ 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 ਮੈਰਡ ਆ ਮੈਰਡ ਕਿਹੋ ਜਿਹੇ ਹਾਲਾਤ ਨੇ ਪਲਾਦ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਬੰਦੇ ਨੇ ਜੀ ਜਿਹੜਾ ਵਿਚਾਰਾ ਇਨੀ ਰਾਤ ਨੂੰ ਤੋਂ ਘਰ ਬੰਦ ਕਰਕੇ ਆਰੇ ਰੋਜੀ ਰੋਟੀ ਕਮਾ ਕੇ ਖਾਣੇ ਆਲੇ ਹੋਏ। ਚੱਟਾਂ ਕਿੱਥੇ ਕਿੱਤੇ ਨੇ ਜੀ? ਚੱਟਾਂ ਕਾਫੀ ਗੰਭੀਰ ਨੇ ਜੀ। ਇੱਕ ਤਾਂ ਦੋਏ ਗੁੱਟ ਨੇ ਜਿਹੜੇ ਉਹਨਾਂ ਤੇ ਜਾਦਾ ਲੱਗੀਓ ਗੁੱਟ ਦਾ ਇੱਕ ਤਰ੍ਹਾਂ ਦੇ ਮੋੜੇ ਪਏ ਨੇ। ਲੱਤ ਦੇ ਵੀ ਮਾਰੇ ਉਹਨਾਂ ਦਾ, ਸਿਰ 'ਚ ਵੀ ਮਾਰੇ ਆ। ਕਾਫੀ ਜਿਆਦਾ ਨੇ। ਆਹ ਦੁਸ਼ਮਣੀ ਦਾ ਮਾਮਲਾ ਹੁੰਦਾ ਕਰੇ? ਨਹੀਂ ਦੇਖੋ ਇੱਦਾਂ ਤਾਂ ਕੋਈ ਲੱਗਦੀ ਨਹੀਂ ਗੱਲ। ਇਹ ਦਿਨ ਕੋਈ ਜਿੱਥੇ ਲੱਗੂ ਪਤਾ ਪਰ ਫਿਲਹਾਲ ਲੁੱਟ ਖੋਹ ਦਾ ਲੱਗ ਰਿਹਾ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਜਗਿੰਦਰ ਨਾਥ ਆ ਜੀ। ਇਹ ਮਾਮਲਾ ਸਾਡਾ ਮੁੰਡਾ ਦੁਕਾਨ ਬੰਦ ਕਰਕੇ ਮਚਵੜ ਤੋ ਆ ਰਿਹਾ ਸੀ ਰਸਤੇ 'ਚ ਕੁਝ ਬੰਦੇ ਇਹਨਾਂ ਨੂੰ ਘੇਰ ਕੇ ਉਹਦੇ ਸੱਟਾਂ ਮਾਰਿਆ ਨੇ ਦੋਹਾਂ ਬਾਹਾਂ ਤੇ ਉਹਦੇ ਗੁੱਟਾਂ ਤੇ ਸੱਟਾਂ ਲੱਗੀਆਂ ਨੇ ਤੇ ਲੱਤਾਂ ਤੇ ਵੀ ਲੱਗੀ ਆ ਤੇ ਉਹਦੇ ਕੋਲ 15-20 ਹਜ਼ਾਰ ਰੁਪਈਆ ਸੀਗਾ 25 ਵੀ ਹੋ ਸਕਦਾ ਸ਼ਾਇਦ ਤੇ ਉਹ ਲੁੱਟ ਕੇ ਉਹਦੇ ਕੋਲੋਂ ਖੋ ਕੇ ਲੈ ਗਏ ਉੱਥੇ ਦੇ ਬੰਦੇ ਉੱਥੇ ਦੁਕਾਨ ਕਰਦੇ ਸੀ ਉਹਨਾਂ ਨੇ ਇੱਥੇ ਸਾਨੂੰ ਦੱਸਿਆ ਤਾਂ ਉਹਨੂੰ ਚੱਕ ਕੇ ਇੱਥੇ ਸਿਵਲ ਹਸਪਤਾਲ ਲਿਆਂਦਾ ਇਹਨਾਂ ਨੇ ਆਪਣਾ ਫਸਟ ਟਾਈਮ ਵਾਲਾ ਟ੍ਰੀਟਮੈਂਟ ਦੇ ਕੇ 32 ਸੈਕਟਰ 'ਚ ਰੈਫਰ ਕਰਤਾ ਤੁਹਾਡਾ ਕੀ ਮੇਰਾ ਭਤੀ ਜੇ ਲੱਗਦਾ ਹੈ ਆਪਣੀ ਕਿਹੜੇ ਵਾਰਡ ਦੀ ਗੱਲ ਹੈ ਕਿੱਥੇ ਵਾਰਡ ਨੰਬਰ 15 ਨੇੜੇ ਆਈ ਠੀਕ ਆ ਆ ਕਿੰਨੀਆਂ ਕਿ ਸੱਟਾਂ ਨੇ ਸੱਟਾਂ ਉਹਦੇ ਦੋਨਾਂ ਗੁੱਟਾਂ ਤੇ ਲੱਗੀ ਹੋਈ ਆ ਲੱਤਾਂ ਤੇ ਲੱਗੀ ਹੋਈ ਸਿਰ 'ਚ ਵੀ ਲੱਗੀ ਹੋਈ ਆ ਇੱਕ ਕਿੰਨੇ ਕੁ ਨੌਜਵਾਨ ਸੀਗੇ ਹਮਲਾ ਕਰਨ ਵਾਲੇ ਜਿਨ੍ਹਾਂ ਨੇ ਇਹ ਤਕਰੀਬਨ 4 ਕੁ ਬੰਦੇ ਦੱਸੇ ਜਾਂਦੇ ਨੇ ਆ ਆਪਣੇ ਗੱਡੀ ਵਗੈਰਾ ਤੇ ਸੀਗੇ ਜਾਂ ਬਾਈਕ ਤੇ ਸੀਗੇ ਹਮਲਾ ਕਰਨ ਵਾਲੇ ਔਨ ਦੀ ਸਪੋਟ ਜਿਹੜਾ ਹੁਣ ਪਤਾ ਲੱਗਿਆ ਵੀ ਕਹਿੰਦੇ ਗੱਡੀ 'ਚ ਆਏ ਸੀਗੇ ਉਹ ਬਾਕੀ ਤਾਂ ਜੋ ਇਨਕੁਆਰੀ ਹੋਊਗੀ ਉਹ 'ਚ ਪਤਾ ਲੱਗ ਜੂਗਾ ਕਿੱਥੇ ਦੀ ਘਟਨਾ ਜੀ ਇਹ ਇਹ ਬਾਲਿਆਂ ਦੇ ਕੋਲ ਦੀ ਘਟਨਾ ਸੀ। ਆ ਕਿੰਨੇ ਕ ਵਜੇ ਦੀ ਘਟਨਾ ਸੀ? ਤਕਰੀਬਨ 8:30-9 ਵਜੇ ਦੀ ਗੱਲ ਆ ਜੀ। ਡਾਕਟਰ ਅਮਰਪ੍ਰੀਤ कौर ਜਿਹੜਾ ਇੱਕ ਕੇਸ ਆ ਜਿਹਦਾ ਉਹਨੇ ਹਮਲਾ ਹੋਇਆ ਜਿਹੜਾ ਕੀ ਮਾਮਲਾ ਠੀਕਾ। ਪੇਸ਼ੈਂਟ ਦਾ ਨਾਮ ਸੀਗਾ ਰਵੀ। ਉਹਨਾਂ ਦੀ ਕੋਈ ਲੁੱਟ ਖੋਹ ਦੇ ਮਾਮਲੇ 'ਚ ਲੜਾਈ ਹੋਈ ਆ। ਉਹਨਾਂ ਦੇ ਦੋਨੇ ਗੁੱਟਾਂ ਤੇ ਸੱਟਾਂ ਵੱਜੀਆਂ ਸੀ। ਤੇ ਮਸਲ ਡੀਪ ਸੀਗੇ ਪੂਨ ਦੋਨੋਂ ਸੀਰੀਅਸ ਸੀਗੇ ਪੇਸ਼ੈਂਟ ਟ੍ਰੈਫਰ ਕਰਤਾ। ਥੋੜੀਆਂ ਬੋਤਾਂ ਸੱਟਾਂ ਮਤਲਬ ਜਿਵੇਂ ਸਿਰ ਤੇ ਸੀਗੀ ਇੱਕ ਲਾੱਟੇ ਵੀ ਸੀਗੀ। ਬਟ ਸੀਰੀਅਸ ਜਿਹੜੇ ਤੇ ਦੋਨੇ ਗੁੱਟ ਤੇ ਸੀਗੇ। ਕੀ ਲੱਗਦਾ ਕਿਸ ਚੀਜ਼ ਦੇ ਨਾਲ ਹਮਲਾ ਜਿਹੜਾ ਉਹ ਕੀ ਕਰਿਆ ਜੀ ਮਤਲਬ ਮੋਸਟ ਪੋਬੇਬਲੀ ਕਿਸੇ ਸ਼ਾਰਪ ਵੈਪਨ ਨਾਲ ਲੱਗ ਰਿਹਾ ਸੀਗਾ ਤੇ ਬਾਕੀ ਅੰਡਰ ਆਬਜ਼ਰਵੇਸ਼ਨ ਹੈ ਆਫਟਰ ਇਨਵੈਸਟੀਗੇਸ਼ਨ ਸਹੀ ਕਲੀਅਰ ਹੋਊਗਾ